ਨਜੀ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਹਰਮਨ ਚੀਮਾ ਸੋ ਟੀਵੀ ਤੇ ਚੈਨਲ ਚੱਲਦਾ ਜੀ ਨਿਊਜ਼ ਸਪੌਟ ਅੱਜ ਨਿਊਜ਼ ਸਪੌਟ ਫਿਟਨੈਸ ਆ ਗਏ ਆ ਜੀ ਆਪਾਂ ਸੋ ਬਹੁਤ ਵਧੀਆ ਲੱਗਿਆ ਆ ਗਏ ਜੀ ਇਹੇ ਆਪਣੇ ਵਰਮਾ ਸਾਹਿਬ ਮੇਨਜਰ ਕਰਦੇ ਨੇ ਟ੍ਰੇਨਰ ਨੇ ਆਪਣੇ ਇਹ ਆਪਣੇ ਹੈਗੇ ਨੇ ਸੰਧੂ ਸਾਹਿਬ ਆਪਣੇ ਸ਼ਹਿਰ ਤੋਂ ਸ਼ਹਿਰ ਦਾ ਸਾ ਆਪਣੇ ਪਟਿਆਲੇ ਤੋਂ ਨੇ ਮਿੱਤਰੇ ਆਪਣੇ ਅਸੀਂ ਦੋਨੋਂ ਭਰਾ ਹਾਂ ਆਂ ਵੈਸੇ ਤੇ ਬਹੁਤ ਵਧੀਆ ਲੱਗਿਆ ਜੀ ਇਹ ਆ ਕੇ ਇਹ ਬਾਈ ਜੀ ਨੇ ਆਪਣੇ ਨਾਲ ਪ੍ਰੋਮਿਸ ਕੀਤਾ ਸੰਧੂ ਸਾਹਿਬ ਤੇ ਵਰਮਾ ਸਾਹਿਬ ਨੇ ਕਿ 3 ਮਹੀਨੇ ਦੇ ਵਿੱਚ ਵਿੱਚ ਮੇਰਾ ਐਨ ਸਿਕਸ ਪੈਕ ਬਣਾ ਦਾਨੀਂ ਵਧੀਆ ਬਾਡੀ ਬਿਲਡਰ ਬਣਾ ਦਾਨੀਂ ਪੌਨੀ ਬਣਾ ਦਾਨੀਂ ਨਹੀਂ ਸੋ ਥੈਂਕ ਯੂ ਸੋ ਮਚ ਜਿਵੇਂ ਕੋ ਮੁੰਡਾ ਕੌਣ ਆ ਯਾਰ ਹੋਰ ਰੰਦਾਵਾ ਜਾ ਤੇਰੇ ਜਿੱਦਾਵਾ ਬੰਦਾ ਹੋਵੇ ਵੀਰ ਨੂੰ ਹੈਗਾ ਯਾ ਕਿ ਆਪਣੀ ਜਿਹੜੀ ਹੀ ਮੋਟਰ ਤੇ ਘੱਟ ਮਾਰਦੇ ਨੇ ਮਾਰ ਲਾ ਭਰਾਵਾ ਆਪਾਂ ਇੱਥੇ ਆ ਗਏ ਨੀ ਸਪੋਰਟ ਫਿਟਨੈਸ ਕਲਬ ਦੇ ਵਿੱਚ ਹਾਂ ਤੇ ਰੋਜ਼ ਕੀ ਕਿੰਨੇ ਵਜੇ ਆਉਣਾ ਇੱਥੇ ਤੇ ਮੈਂ ਆਉਣਾ ਆ 1 ਵਜੇ 1 ਵਜੇ ਤੋਂ ਲੈ ਕੇ 3 ਵਜੇ ਤੱਕ ਉਰੀ ਹੁੰਦਾ ਆ ਸੋ ਜੇ ਮਿਲਣ ਦਾ ਚਾਹ ਇੰਨਾ ਹੀ ਹੈਗਾ ਤਾਂ ਜੇਕਰ ਆ ਜਾ ਨੀ ਫਿਟਨੈਸ ਕਲਬ ਦੇ ਵਿੱਚ ਸੋ ਦੇਖਦੇ ਆ ਕਿਹੜੇ ਸ਼ੇਰ ਦੇ ਵਿੱਚ ਕਿੰਨਾ ਦਾਮ ਆ ਆਏ ਹਾਂ ਜੋਰ ਮਾਰ ਕੇ ਸੋ ਥੈਂਕ ਯੂ ਸੋ ਮੱਚ ਜੀ ਬਹੁਤ ਪਿਆਰ ਤੇ ਆਪਣੇ ਸੰਧੂ ਸਾਹਿਬ ਭਾਜੀ ਆਪਣੇ ਟ੍ਰੇਨਰ ਸਪੈਸ਼ਲ ਤੇ ਵਰਮਾ ਸਾਹਿਬ ਤੇ ਆਪਣੇ ਕਵਰਨ ਟ੍ਰੇਨਰ ਸੋ ਜੀ ਜਾਨ ਨਾਲ ਮਿਹਨਤ ਕਰ ਰਹੇ ਨੇ ਮੇਰੇ ਤੇ